ਨਗਰ ਨਿਗਮ ਚੋਣਾਂ ਨੂੰ ਲੈ ਕੇ ਜਿੱਥੇ ਸਿਵਲ ਪ੍ਰਸ਼ਾਸਨ ਤਿਆਰ ਬਰ ਤਿਆਰ ਹੈ ਤੇ ਉੱਥੇ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਵੋਟਾਂ ਨੂੰ ਲੈ ਕੇ ਆਪਣੀ ਤਿਆਰੀ ਕਰਦਾ ਨਜ਼ਰ ਹੋ ਰਿਹਾ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਪੋਲੀਟੈਕਨਿਕ ਕਾਲਜ ਰਾਮਗੜ੍ਹੀਆ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਫਗਵਾੜਾ ਦੇ DSP ਸਾਹਿਬ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਹੋ ਜਿਹੀਆਂ ਤਿਆਰੀਆਂ ਨੇ ਤੇ ਕੀ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। DainikSavera TV ਤੇ ਸਵਾਗਤ ਹੈ ਜੀ।
ਸਾਡੇ ਜੀ ਆਪਣਾ ਫਗਵਾੜਾ 'ਚ ਟੋਟਲ 47 ਜਿਹੜੀਆਂ ਲੋਕੇਸ਼ਨਸ ਆ ਤੇ 110 ਜਿਹੜੇ ਆ ਬੂਥ ਆ, ਉਹਨਾਂ ਦੇ ਵਿੱਚ ਆਪਾਂ ਆਲਮੋਸਟ ਜਿਹੜੀ ਆ ਪਾਰਟੀਆਂ ਜਿਹੜੀਆਂ ਸਾਡੀਆਂ ਉਹ ਆ ਚੁੱਕੀਆਂ ਤੇ ਆਪਾਂ ਜਿੱਦਾਂ ਵੀ ਆਪਣਾ ਜਦੋਂ ਤਿਆਰ ਹੋ ਜਾਂਦੀ ਆ SDM ਸਾਹਿਬ ਵੱਲੋਂ ਵੀ ਪਾਰਟੀਆਂ, ਤੇ ਉਸੇ ਵੇਲੇ ਆਪਾਂ ਡਿਸਪੈਚ ਕਰਕੇ ਪਾਰਟੀਆਂ ਜਿਹੜੀਆਂ ਉੱਥੋਂ ਮੂਵ ਕਰ ਦਾਂਗੇ।
ਤੇ ਕਿੰਨੀ ਫੋਰਸ ਜਿਹੜੀ ਹੈ ਕਿ ਉਹ ਫਗਵਾੜੇ ਦੇ ਵਿੱਚ ਲਗਾਈ ਗਈ ਹੈ ਵੀ ਜਿਹੜਾ ਇਹ ਸੁਰੱਖਿਆ ਪ੍ਰਬੰਧ ਔਰ ਵੋਟਾਂ ਜਿਹੜੀਆਂ ਸ਼ਾਂਤੀਪੂਰਨ ਹੋ ਸਕਣ?
ਇਹਨੂੰ ਤਿੰਨ ਕੈਟਾਗਰੀ 'ਚ ਆਪਾਂ ਜਿਹੜੀਆਂ ਡਿਊਟੀਆਂ ਆ ਉਹਨੂੰ ਵੰਡਿਆ ਜੀ। ਇੱਕ ਜਿਹੜੀ ਆਪਾਂ ਜਿਹੜੇ ਬੂਥ ਦੀ ਸਿਕਿਉਰਿਟੀ ਤੇ ਆ, ਇੱਕ ਉੱਥੇ ਜਿਹੜੀ ਆ ਕਰੀਬ 213 ਜਿਹੜੇ ਮੁਲਾਜ਼ਮ ਲੱਗੇ ਹੋਏ ਆ। ਇਸ ਤੋਂ ਇਲਾਵਾ ਬੂਥ ਤੋਂ ਜਿਹੜੀ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਬਣੀਆਂ ਹੋਈਆਂ, ਜਿਹੜੀਆਂ ਕਵਰ ਕਰਨਗੀਆਂ ਇਹ ਡਿਊਰਿੰਗ ਇਲੈਕਸ਼ਨ ਪ੍ਰੋਸੈਸ ਜਿਹੜਾ ਆ, ਉਹਦੇ ਵਿੱਚ ਵੀ ਕੋਈ ਕਰੀਬ 60 ਕੁ ਮੁਲਾਜ਼ਮ ਜਿਹੜੇ ਆ ਉਹ ਦਰਜ ਆ। ਇਸ ਤੋਂ ਬਾਅਦ ਇਲਾਵਾ ਜਿਹੜੇ ਆ ਪੰਜ ਨਾਕੇ ਜਿਹੜੇ ਆ ਉਹ ਅਲੱਗ-ਅਲੱਗ ਜਿਹੜੇ ਆ ਇੰਟਰ ਆਪਣਾ ਫਗਵਾੜੇ ਦੇ ਜਿਹੜੇ ਸਰਹੱਦ ਆ ਉੱਥੇ ਲਗਾਏ ਗਏ ਆ। ਟੋਟਲ 313 ਦੇ ਕਰੀਬ ਜਿਹੜੇ ਆ ਮੁਲਾਜ਼ਮ ਡਿਪਲੋਏ ਕੀਤੇ ਗਏ ਆ।
ਤੇ ਪੁਲਿਸ ਵੱਲੋਂ ਕਿੰਨੇ ਸੈਂਸਿਟਿਵ ਬੂਥ ਫਾਈਂਡ ਆਊਟ ਕੀਤੇ ਗਏ ਨੇ ਤੇ ਜਿਹੜੇ ਮੁੱਖ ਦੋ ਚਾਰ ਬੂਥ ਨੇ ਕਿ ਉਹ ਸੈਂਸਿਟਿਵ ਬੂਥ ਉਹ ਕਿਹੜੇ ਨੇ?
ਦੇਖੋ ਜੀ, ਟੋਟਲ 7 ਜਿਹੜੇ ਆ ਆਪਾਂ ਹਾਈਪਰ ਜਿਹੜੇ ਆ ਬੂਥ ਦਿੱਤੇ ਆ। ਇਸ ਤੋਂ ਇਲਾਵਾ ਜਿਹੜਾ 31 ਜਿਹੜੇ ਆ ਉਹ ਸਾਡੇ ਸੈਂਸਿਟਿਵ ਬੂਥ ਨੇ ਤੇ ਇਹਨਾਂ ਵਿੱਚ ਜਿੱਦਾਂ ਬਾਬਾ ਹਦੀਆ, ਪਲਾਹੀ ਗੇਟ ਤੇ ਅਰਬਨ ਅਸਟੇਟ ਵਾਲੀ ਜਿਹੜੀ ਸਾਈਡ ਆ, ਉੱਥੇ ਵੀ ਕਾਫੀ ਜਿਹੜੇ ਸੈਂਸਿਟਿਵ ਜਿਹੜੇ ਹੈਗੇ ਆ ਬੂਥ, ਉਹਨਾਂ ਨੂੰ ਆਪਾਂ ਡਿਫਰੈਂਸ਼ੀਏਟ ਕੀਤਾ ਹੋਇਆ ਆਲਰੇਡੀ।
ਤੇ ਜਿਹੜੇ ਇਹ ਬੂਥ ਆਪਾਂ ਸੈਂਸਿਟਿਵ ਜਾਂ ਜਿਹੜੇ ਕੋਈ ਮੰਨ ਲਓ ਤੁਸੀਂ ਫਾਈਂਡ ਆਊਟ ਕੀਤੇ ਨੇ, ਉੱਥੇ ਸਪੈਸ਼ਲ ਫੋਰਸ ਜਾਂ ਕੋਈ ਗਿਣਤੀ ਮੁਲਾਜ਼ਮਾਂ ਦੀ ਵਧਾਈ ਗਈ ਹੈ?
ਜੀ, ਜਿਹੜਾ ਵੀ ਆਪਣਾ ਪਿੱਛੋਂ ਨਾਰਮ ਆਇਆ ਸੀ, ਨਾਰਮ ਮੁਤਾਬਕ ਤੇ ਡਿਊਟੀ ਲੱਗੀ ਹੋਈ ਆ। ਉਹਨਾਂ ਵੈਸੇ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਨੂੰ ਇਸ ਤੋਂ ਇਲਾਵਾ ਆਪਾਂ ਪੈਟਰੋਲਿੰਗ ਪਾਰਟੀਆਂ ਨਾਲ ਵੱਖ ਤੌਰ ਤੇ ਜਿਹੜਾ ਕਵਰ ਕਰ ਰਹੇ ਹਾਂ।
ਤੇ ਜਿਹੜਾ ਪਿੱਛੇ ਨਾਰਮ ਆਇਆ ਸੀ, ਆਮ ਬੂਥਾਂ ਤੇ ਕਿੰਨੇ ਜਵਾਨ ਤੈਨਾਤ ਰਹਿਣਗੇ ਤੇ ਜਿਹੜੇ ਹਾਈ ਪ੍ਰੋਟੈਕਸ਼ਨ ਬੂਥ ਹੈ ਉਹਨਾਂ ਤੇ ਕਿੰਨੇ ਜੀ?
ਇਹਦੇ 'ਚ ਅਲੱਗ-ਅਲੱਗ ਆ ਨਾਰਮ ਦੇ ਵਿੱਚ ਜੀ, ਪੰਜ ਜਿਹੜੇ ਆ ਉਹ ਸਿੰਗਲ ਤੇ ਆ, 6 ਜਿਹੜੇ ਆ ਉਹ ਡਬਲ ਤੇ ਆ। ਇਸੇ ਤਰ੍ਹਾਂ ਟ੍ਰਿਪਲ, ਫੋਰ, ਕੁਆਡ ਤੇ ਪੈਂਟਾ ਦੇ ਅਲੱਗ-ਅਲੱਗ ਜਿਹੜਾ ਨਾਰਮ ਮੁਤਾਬਕ ਜਿਹੜੀਆਂ ਡਿਊਟੀਆਂ ਲਗਾਈਆਂ ਗਈਆਂ।
ਤੇ ਜਿਹੜੇ ਸੈਂਸਿਟਿਵ ਬੂਥ ਨੇ ਉਹਨਾਂ ਤੇ ਕੀ ਕੀ ਪ੍ਰਬੰਧ ਨੇ ਪੁਲਿਸ ਦੇ ਤੇ ਕੀ ਨਿਗਰਾਨੀ ਰਹੂਗੀ?
SDM ਪ੍ਰਸ਼ਾਸਨ ਵੱਲੋਂ ਜਿਹੜਾ ਆ ਉੱਥੇ ਜਿਹੜੇ CCTV install ਕੀਤੇ ਗਏ ਆ। ਇਸ ਤੋਂ ਇਲਾਵਾ ਪਹਿਲਾਂ ਹੀ ਮੈਂ ਦੱਸ ਚੁੱਕਾ ਹਾਂ ਕਿ ਆਪਾਂ ਪੈਟਰੋਲਿੰਗ ਪਾਰਟੀਆਂ ਨੂੰ ਸਾਰਾ ਆਪਣਾ ਉਹਨਾਂ ਨਾਲ ਕਵਰ ਕਰ ਰਹੇ ਹਾਂ ਜੀ, ਲਗਾਤਾਰ ਕਵਰ ਕਰਦੇ ਰਹਾਂਗੇ।
ਇਹ ਸਨ SDM Bharat Bhushan ਜੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਇੰਨੇ ਸਾਡੇ ਜਿਹੜੇ ਬੂਥ ਉਹ ਸੈਂਸਿਟਿਵ ਨੇ ਔਰ ਇਹਨਾਂ ਜਗ੍ਹਾ ਦੇ ਉੱਤੇ ਨੋਰਮਸ ਮੁਤਾਬਕ ਜਿਹੜੇ ਆ ਉਹ ਤੈਨਾਤੀ ਕੀਤੀ ਗਈ ਹੈ ਔਰ ਜਿਹੜਾ ਕਿ ਇਲੈਕਸ਼ਨ ਹੈ ਪੂਰੇ ਸ਼ਾਂਤੀਪੂਰਨ ਢੰਗ ਨਾਲ ਕਰਾਇਆ ਜਾਊਗਾ। ਨਗਰ ਨਿਗਮ ਚੋਣਾਂ ਨੂੰ ਲੈ ਕੇ ਜਿੱਥੇ ਕਿ ਪਿਛਲੇ ਦਿਨਾਂ ਦੇ ਵਿੱਚੋਂ ਪੋਲੀਟੀਕਲ ਪਾਰਟੀਆਂ ਪੱਬਾਂ ਭਾਰ ਹੋਈਆਂ ਸੀ ਤੇ ਕੱਲ ਜਿਹੜਾ ਚੋਣ ਪ੍ਰਚਾਰ ਥੰਮਿਆ ਤੇ ਅੱਜ ਜੋ EVM ਮਸ਼ੀਨਾਂ ਦੀ ਕੀ ਤਿਆਰੀ ਹੈ ਔਰ ਕਿਸ ਤਰ੍ਹਾਂ ਨਾਲ ਕਿੰਨੇ ਬੂਥ ਨੇ ਤੇ ਕਿੰਨੀਆਂ ਵੋਟਾਂ ਪੈਣ ਜਾ ਰਹੀਆਂ ਨੇ। ਸਾਡੇ ਨਾਲ ਮੌਜੂਦ ਨੇ SDM Jashandeep ਜੀ ਔਰ ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿੱਦਾਂ ਦੀਆਂ ਤਿਆਰੀਆਂ ਨੇ ਤੇ ਕੀ ਪ੍ਰਬੰਧ ਕੀਤੇ ਨੇ। DainikSavera TV ਤੇ ਸਵਾਗਤ ਹੈ SDM ਸਾਹਿਬ।
ਹਾਂਜੀ, thank you ਜੀ। ਅੱਜ ਅਸੀਂ ਪਾਰਟੀਆਂ ਰਵਾਨਾ ਕਰ ਰਹੇ ਹਾਂ ਜੀ। ਕੁੱਲ 110 ਬੂਥ ਨੇ 50 ਵਾਰਡਾਂ ਲਈ। ਮੈਕਸਿਮਮ ਤਿੰਨ ਬੂਥ ਨੇ ਇੱਕ ਵਾਰਡ ਦੇ ਵਿੱਚ ਤੇ 1 ਲੱਖ ਤੋਂ ਉੱਪਰ ਵੋਟਰਸ ਨੇ। ਮਸ਼ੀਨਾਂ ਤਿਆਰ ਅਸੀਂ ਟਿਊਜ਼ਡੇ ਨੂੰ ਹੀ ਕਰ ਲਈਆਂ ਸੀਗੀਆਂ ਤੇ ਅੱਜ ਪਾਰਟੀਆਂ ਨੂੰ ਅਸੀਂ ਮਸ਼ੀਨਾਂ ਦੇ ਕੇ ਰਵਾਨਾ ਕਰ ਰਹੇ ਉਹਨਾਂ ਦੇ ਬੂਥ ਤੇ, ਤੇ ਅੱਜ ਸ਼ਾਮ ਤੱਕ ਬੂਥ ਸੈੱਟ ਹੋ ਜਾਣਗੇ ਤੇ ਕੱਲ੍ਹ ਨੂੰ ਵੋਟਾਂ ਸਵੇਰ ਦੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਪੈਣਗੀਆਂ।
ਤੇ ਜਿਹੜੇ ਬੂਥ ਨੇ ਔਰ ਬੂਥਾਂ ਦੇ ਵਿੱਚ ਕੋਈ ਸੈਂਸਿਟਿਵ ਬੂਥ ਫਾਈਂਡ ਆਊਟ ਹੋਏ ਨੇ ਤਾਂ ਉਹ ਕਿੰਨੇ ਸੈਂਸਿਟਿਵ ਬੂਥ ਨੇ ਪੂਰੇ ਫਗਵਾੜੇ ਵਿੱਚ?
ਅਸੀਂ ਜੀ ਪੁਲਿਸ ਨਾਲ ਤਾਲਮੇਲ ਕਰਕੇ ਕੁਝ 71 ਬੂਥ ਸੈਂਸਿਟਿਵ ਆਇਡੈਂਟੀਫਾਈ ਕੀਤੇ ਨੇ, ਜਿਹਦੇ ਵਿੱਚ ਐਕਸਟਰਾ ਫੋਰਸ ਦਾ ਪ੍ਰਬੰਧ ਕੀਤਾ ਜਾਏਗਾ ਜੀ।
ਤੇ ਇਹ ਜਿਹੜੀਆਂ ਪਾਰਟੀਆਂ ਨੇ ਅੱਜ ਕਿੰਨੇ ਵਜੇ ਤੋਂ ਰਵਾਨਗੀ ਇਹਨਾਂ ਦੀ ਸ਼ੁਰੂ ਕਰ ਰਹੇ ਆ ਤੇ ਕਦੋਂ ਤੱਕ ਇਹ, ਕੀ ਪ੍ਰੋਗਰਾਮ ਸ਼ਡਿਊਲ ਕੀ ਪੂਰਾ ਹੈ?
ਜੀ, ਬੱਸਿਸ ਇਹਨਾਂ ਦੀ ਵੇਟ ਕਰ ਰਹੀਆਂ ਨੇ। ਜਿਸ ਤਰ੍ਹਾਂ ਤੁਸੀਂ ਪਿੱਛੇ ਸੁਣ ਰਹੇ ਹੋ, ਪਾਰਟੀ ਤਿਆਰ ਹੋ ਰਹੀਆਂ ਨੇ ਤੇ ਜਦੋਂ ਪੂਰੀ PRO ਤੇ ਪੋਲਿੰਗ ਅਫਸਰ ਦੀ ਟੀਮ ਤਿਆਰ ਹੋ ਜਾਂਦੀ ਹੈ ਤੇ ਉਹ ਸਮਾਨ ਚੁੱਕਦੀ ਹੈ ਤੇ ਉਸ ਤਰ੍ਹਾਂ ਹੀ ਇਹਨੂੰ 2 ਤੋਂ 3 ਘੰਟੇ ਦੀ ਪ੍ਰਤੀਕਿਰਿਆ ਹੁੰਦੀ ਹੈ। ਉਹ ਕਰਨ ਤੋਂ ਬਾਅਦ ਲੰਚ ਕਰਾ ਕੇ ਉਹਨਾਂ ਨੂੰ ਫਿਰ ਰਵਾਨਾ ਕਰ ਦਾਂਗੇ।
ਤੇ ਇਹ ਕਿੰਨੇ ਅਧਿਕਾਰੀ, ਕਿੰਨੇ ਕਰਮਚਾਰੀ ਜਿਹੜੇ ਉਹ ਇਸ ਚੋਣ ਪ੍ਰਕਿਰਿਆ 'ਚ ਸ਼ਾਮਿਲ ਨੇ? ਇੱਕ ਬੂਥ ਤੇ ਜਿਹੜੀ ਪੋਲਿੰਗ ਪਾਰਟੀ ਉਹ ਕਿੰਨੇ ਮੈਂਬਰਾਂ ਦੀ?
ਚਾਰ ਤੋਂ ਪੰਜ ਮੈਂਬਰਾਂ ਦੀ ਪਾਰਟੀ ਹੈ ਜੀ ਤੇ ਜਿਸ ਤਰ੍ਹਾਂ ਬਾਕੀ ਚੋਣਾਂ ਦੇ ਬੂਥਾਂ ਵਿੱਚ ਹੁੰਦਾ, ਇਸੇ ਤਰ੍ਹਾਂ ਟੀਮ, ਪ੍ਰੈਜ਼ਾਈਡਿੰਗ ਅਫਸਰ, ਅਸਿਸਟੈਂਟ ਪ੍ਰੈਜ਼ਾਈਡਿੰਗ ਅਫਸਰ ਤੇ ਪੋਲਿੰਗ ਅਫਸਰ, ਤੇ ਗਿਣਤੀ ਮੌਕੇ ਤੇ ਹੀ ਹੋਏਗੀ ਤੇ ਕੱਲ੍ਹ ਹੀ ਰਿਜ਼ਲਟ ਫਾਈਨਲ ਕਰਕੇ ਆਉਣਗੇ ਤੇ ਜਦੋਂ ਸਮਾਨ ਡਿਪੋਜ਼ਿਟ ਕਰਾਉਣਗੇ, ਸੰਬੰਧਿਤ RO ਵੱਲੋਂ ਰਿਜ਼ਲਟ ਫਾਈਨਲ ਡਿਕਲੇਅਰ ਕੀਤਾ ਜਾਏਗਾ।
ਤੇ ਇਹ ਜਿਹੜਾ ਰਿਜ਼ਲਟ ਹੈ, ਜਿੱਥੇ ਚੋਣਾਂ ਹੋਣੀਆਂ ਉਹਨਾਂ ਬੂਥਾਂ ਤੇ ਹੀ ਕੈਲਕੂਲੇਟ ਕਰਕੇ ਉੱਥੇ ਡਿਕਲੇਅਰ ਕਰ ਦਿੱਤਾ ਜਾਏਗਾ, ਕੋਈ ਕਾਮਨ ਸੈਂਟਰ ਬਣਾਇਆ ਜਾਊਗਾ?
ਨਹੀਂ ਜੀ, ਕੈਲਕੂਲੇਸ਼ਨ ਉੱਥੇ ਹੋਏਗੀ, ਡਿਕਲੇਅਰ ਇੱਥੇ ਹੋਏਗਾ ਜੀ ਵਾਪਸੀ ਤੇ। ਹਾਂਜੀ।
ਡਿਕਲੇਅਰ ਜਿਹੜਾ ਰਿਜ਼ਲਟ ਅਨਾਉਂਸ ਹੈ ਉਹ ਆ ਕੇ ਇੱਥੇ ਹੀ ਰਾਮਗੜ੍ਹੀਆ ਕਾਲਜ ਵਿੱਚ ਹੀ ਅਨਾਉਂਸ ਹੋਏਗਾ। ਠੀਕ ਹੈ ਜੀ, ਠੀਕ ਹੈ, ਚਲੋ thank you sir. ਇਹ ਸਨ ਸਾਡੇ ਨਾਲ SDM ਸਾਹਿਬ, ਜਿਨ੍ਹਾਂ ਨੇ ਸਾਨੂੰ ਆਪਣੇ ਪੂਰੀ ਚੋਣ ਪ੍ਰਕਿਰਿਆ ਬਾਰੇ ਦੱਸਿਆ ਔਰ ਨਾਲ ਮਹੱਤਵਪੂਰਨ ਗੱਲ ਜਿਹੜੀ ਹੈ ਕਿ ਜਿਹੜੀ ਚੋਣਾਂ ਦੀ ਗਿਣਤੀ ਆ ਉਹ ਬੂਥਾਂ ਤੇ ਹੋਏਗੀ, ਲੇਕਿਨ ਜਿਹੜਾ ਰਿਜ਼ਲਟ ਆ ਉਹ ਇੱਥੇ ਆ ਕੇ ਕੰਪਾਈਲ ਕਰਕੇ ਇਸੇ ਕਾਲਜ ਗਰਾਊਂਡ ਦੇ ਵਿੱਚ ਡਿਕਲੇਅਰ ਕੀਤਾ ਜਾਏਗਾ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera TV, Phagwara.